ਤੇ ਲਾਸ਼ਾਂ ਮਿਲ ਗਈ ਜੀ, ਥਾਪੀ ਨਾਲ ਮਾਰੀ ਹੋਈ, ਥਾਪੀ ਖੂਨ ਨਾਲ ਮਾਰੀ।
ਵੀਰੇ, ਇੱਕ ਤਾਂ ਵਿਚੋਲੇ ਬੜੇ ਨੇ।
ਮੇਰੀ ਇੱਥੇ ਵਿੱਕੀ ਪ੍ਰਾਪਰਟੀ ਐਡਵਾਈਜ਼ਰ ਦੇ ਨਾਮ ਤੇ ਮੇਰਾ ਆਫਿਸ ਹੈ। ਇੱਥੇ ਸਾਡੇ ਸਾਹਮਣੇ ਇੱਥੇ ਇੱਕ ਬਜ਼ੁਰਗ ਔਰਤ 10 ਤੋਂ 12 ਸਾਲ ਤੋਂ ਮਸਾਲਾ, ਮਿਰਚਾਂ ਪਿਸਾਈ ਦਾ ਕੰਮ ਕਰਦੀ ਸੀ। ਪਹਿਲਾਂ ਇਹਦੀ ਬੇਟੇ ਦੀ ਸੁਸਾਈਡ ਕਾਰਨ ਡੈਥ ਹੋ ਗਈ ਸੀ, ਨੂੰਹ ਆਪਣੇ ਪੇਕੇ ਵਾਪਸ ਚਲੀ ਗਈ ਸੀ ਜੀ। ਇਹ ਕੁੜੀ ਪਹਿਲਾਂ 3-4 ਮਹੀਨੇ ਤੋਂ ਪਹਿਲਾਂ ਸਮਾਣੇ ਕਿਸੇ ਫੈਕਟਰੀ 'ਚ ਜੌਬ ਕਰਦੀ ਸੀ। ਹੁਣ 3-4 ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ, ਰੋਜ਼ ਕਰਨਾ, ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ, ਕੁੱਟਦੀ ਸੀ, ਕਰਦੀ ਸੀ। ਅੱਜ ਸਵੇਰੇ ਇਸਨੇ ਆਪਣੀ ਮਾਂ ਨੂੰ ਸਾਡੇ ਦੱਸਣ ਤੋਂ ਪਹਿਲਾਂ, ਸਾਡੇ ਕੋਲੇ ਇਹ ਕਰੀਬ 3 ਕੁ ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਈ ਰਕੇਸ਼ ਕੋਲੇ, ਉਹਨੂੰ ਕਿਹਾ ਵੀ ਮੇਰੀ ਮਦਰ ਬੈੱਡ ਤੋਂ ਗਿਰ ਗਈ। ਜਦੋਂ ਆ ਕੇ ਉਹਦੀ ਸਿਚੁਏਸ਼ਨ ਦੇਖੀ, ਉਹ ਖੂਨ ਨਾਲ ਲੱਥਪੱਥ ਹੋਈ ਹੋਈ ਸੀ। ਖੂਨ ਨਾਲ ਲੱਥਪੱਥ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਿਆ। ਪੁਲਿਸ ਨੇ ਆ ਕੇ ਆਪਣੀ ਇਨਕੁਆਇਰੀ ਕਰੀ। ਪੁਲਿਸ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਸੀ, ਮੂੰਹ ਤੇ। ਫੇਰ ਪੁਲਿਸ ਨੂੰ ਥਾਪੀ ਵੀ ਬਰਾਮਦ ਹੋ ਗਈ, ਜੋ ਖੂਨ ਨਾਲ ਲੱਥਪੱਥ ਸੀ, ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰ।
ਇਹ ਤੁਸੀਂ ਦੇਖਿਆ ਹੀ ਆਪ?
ਦੇਖੋ ਜੀ, ਇੱਥੇ ਰੋਜ਼ ਇੱਕ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ। ਇੱਕ ਦੋ ਵਾਰੀ ਪੁਲਿਸ ਵੀ ਆਈ ਹੈ। ਜੋ ਸਿਚੁਏਸ਼ਨ ਬਾਡੀ ਤੋਂ ਲੱਗਦੀ ਹੈ, ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ। ਇਹਨੇ 3-4 ਘੰਟੇ ਦੇ ਕਰੀਬ ਕਿਸੇ ਨੂੰ ਦੱਸਿਆ ਨਹੀਂ ਵੀ ਮੇਰੀ ਮਾਂ ਗਿਰ ਗਈ ਜਾਂ ਹੋਰ ਕਰ ਗਈ।
ਮਾਰਕੁੱਟ ਹੋਈ ਹੈ, ਕੋਈ ਆਵਾਜ਼?
ਆਵਾਜ਼ ਜੀ ਇਹ ਨਹੀਂ ਪਤਾ ਜੀ, ਇਹ ਸਵੇਰ 3-4 ਵਜੇ ਦੀ ਹੋਈ ਹੋਈ ਹੈ। ਇਹ ਤਾਂ 2 ਵਜੇ ਤੋਂ ਬਾਅਦ ਅਪਰੋਕਸੀਮੇਟਲੀ ਗਈ ਹੈ ਉਹਦੇ ਕੋਲ।
ਕਿੰਨੇ ਕੁ ਸਮੇਂ ਤੋਂ ਰਹਿ ਰਹੇ ਸੀ?
ਇਹ ਹੋ ਗਏ ਜੀ 8-10 ਸਾਲ ਇਹਨਾਂ।
ਇਹਦੀ ਉਮਰ ਕਿੰਨੀ ਕੁ ਸੀਗੀ ਜੀ?
35 ਤੋਂ 40 ਸਾਲ ਕੁੜੀ ਦੀ ਉਮਰ ਸੀ ਜੀ।
ਨਾਮ ਕੀ ਹੈ?
ਨੀਤੂ ਰਾਣੀ।
ਮਾਤਾ ਦੀ?
ਮਾਤਾ ਦੀ ਉਮਰ ਹੋਊਗੀ ਅਪਰੋਕਸੀਮੇਟਲੀ 70 ਸਾਲ।
ਨਾਮ ਕੀ ਮਾਤਾ ਦਾ?
ਮੂਰਤੀ ਦੇ।
ਦੋਏ ਜਾਣੇ ਮਿਰਚਾਂ ਪੀਹਣ ਦਾ ਕੰਮ ਕਰਦੇ?
ਮਿਰਚਾਂ ਪੀਸਣ ਦਾ ਮਦਰ ਇਹ ਕਰਦੀ ਸੀ ਕਾਫੀ ਦੇਰ ਤੋਂ। ਹੁਣ ਜਦੋਂ ਦੀ ਇਹਨੇ 2 ਕੁ ਮਹੀਨੇ ਹੋ ਗਏ ਜੌਬ ਛੱਡੀ ਹੈ ਫੈਕਟਰੀ ਫੁਕਟਰੀ ਤੋਂ, ਇੱਥੇ ਨਾਲ ਹੀ ਸਾਰਾ ਦਿਨ ਬਹਿੰਦੀ ਸੀ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੀ ਜੀ, ਕੁਛ ਪਤਾ ਨਹੀਂ। ਰੋਜ਼ ਦਾ ਕਲੇਸ਼ ਹੁੰਦਾ ਸੀ। ਮਾਂ ਨੂੰ ਕਹਿੰਦੇ ਸੀ ਤੂੰ ਪੁਲਿਸ ਨੂੰ ਇਨਫੋਰਮ ਕਰ ਦੇ, ਉਹ ਕਹਿੰਦੀ ਸੀ ਨਹੀਂ, ਫੇਰ ਵੀ ਮਾਂ ਹੈ, ਉਹ ਫੇਰ ਵੀ ਮੇਰੀ ਕੁੜੀ ਜੇਲ੍ਹ ਚਲੀ ਜਾਊ, ਫੇਰ ਹੋਈ ਚੱਲੂ। ਕੁੱਟਮਾਰ ਉਹਦੀ ਬਹੁਤ ਹੁੰਦੀ ਸੀ, ਇਹਨੂੰ ਦੁਕਾਨ ਚੋਂ ਘਰੋਂ ਕੱਢ ਦਿੰਦੀ ਸੀ। ਇੱਥੇ ਨਾਲ ਆਪਣੇ ਇੱਥੇ ਬਿਹਾਰੀ ਨੇ, ਬਿਸਕੁਟ ਦੀ ਬੇਕਰੀ ਕਰਦੇ ਨੇ, ਕਈ ਵਾਰੀ ਉਹਨਾਂ ਦੇ ਘਰੇ ਵੀ ਮਾਤਾ ਜਾ ਕੇ ਸੌਂਦੀ ਰਾਤ ਨੂੰ, ਉਹਨੂੰ ਰਾਤ ਨੂੰ ਘਰੋਂ ਕੱਢ ਦਿੰਦੀ।
ਲੜਕੇ ਹੁਣ ਕਿੱਥੇ ਹੈ?
ਹੈਂ ਜੀ? ਪੁਲਿਸ ਮੌਕੇ ਤੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਫੋਨ ਕਰਨ ਤੋਂ ਬਾਅਦ 5-4 ਮਿੰਟ ਚ ਪਹੁੰਚ ਗਈ। ਉਹਨਾਂ ਨੇ ਆਪਣੀ ਪੈਰਵਾਈ ਪੂਰੀ ਕਰੀ ਜੋ ਵੀ।
ਅੱਜ ਨਾ ਸਾਨੂੰ ਇਤਲਾਹ ਮਿਲੀ ਸੀ ਵੀ ਮੂਰਤੀ ਪਤਨੀ ਸੋਹਣ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ੍ਹ ਦੀ ਮੌਤ ਹੋ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਤੇ ਲਾਸ਼ਾਂ ਮਿਲ ਗਈ ਜੀ, ਥਾਪੀ ਨਾਲ ਮਾਰੀ ਹੋਈ, ਥਾਪੀ ਖੂਨ ਨਾਲ।
ਵੀਰੇ, ਇੱਕ ਤਾਂ ਵਿਚੋਲੇ ਬਾਰੇ ਨੇ।